ਜਸਟਿਸ ਬੀ.ਆਰ. ਗਵਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਈਪੀਐਸ ਪੂਰਨ ਦਾਸ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਆਈਪੀਐਸ ਪੂਰਨ ਦਾਸ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਦਲਿਤ ਭਾਈਚਾਰਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਹਿਰੀ ਸੋਚ ਨੇਤਾ, ਗਹਿਰੀ ਸੋਚ ਨੇਤਾ। ਦਲਿਤ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤਾਂ ਉੱਪਰ ਅਤਿਆਚਾਰ ਕਰਨ ਵਾਲੇ ਮੁਰਦਾਬਾਦ। ਦਲਿਤਾਂ ਉੱਪਰ ਅਤਿਆਚਾਰ ਬਰਦਾਸ਼ਤ ਨਹੀਂ ਕਰਾਂਗੇ। ਦਲਿਤਾਂ
ਹਾਂਜੀ ਗਹਿਰੀ ਸਾਹਿਬ, ਕੀ ਕਹਿਣਾ ਚਾਹੋਗੇ ਜੋ ਚੀਫ ਜਸਟਿਸ ਆਫ ਇੰਡੀਆ ਤੇ ਜਿਹੜਾ ਜੁੱਤਾ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਇੱਕ ਵਕੀਲ ਵੱਲੋਂ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਪਿਛਲੇ ਦਿਨੀਂ ਇੱਕ ਵਕੀਲ ਦੇ ਵੱਲੋਂ ਜਸਟਿਸ ਬੀ.ਆਰ. ਗਵਈ ਸਾਹਿਬ ਦੇ ਉੱਪਰ ਜੁੱਤਾ ਸਿੱਟ ਕੇ ਜਸਟਿਸ ਸਾਹਿਬ ਦਾ ਅਪਮਾਨ ਕੀਤਾ ਗਿਆ, ਸੰਵਿਧਾਨ ਦਾ ਅਪਮਾਨ ਕੀਤਾ ਗਿਆ, ਲੋਕਤੰਤਰ ਦਾ ਅਪਮਾਨ ਕੀਤਾ ਗਿਆ। ਮੈਂ ਸਮਝਦਾ ਭਾਰਤ ਦੇਸ਼ ਦੇ ਸਾਰੇ ਲੋਕਾਂ ਦਾ ਅਪਮਾਨ ਕੀਤਾ ਗਿਆ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਘਟਨਾ ਵਾਪਰਦੀ ਹੈ ਹਰਿਆਣੇ 'ਚ, ਇੱਕ ਸ਼ਡਿਊਲ ਕਾਸਟ ਆਈਪੀਐਸ ਅਧਿਕਾਰੀ ਪੂਰਨ ਦਾਸ ਜੀ, ਜਿਹੜੇ ਏਡੀਜੀਪੀ ਸੀਗੇ ਹਰਿਆਣਾ ਪੁਲਿਸ ਦੇ, ਉਹਨਾਂ ਨੂੰ ਖੁਦਕੁਸ਼ੀ ਕਰਨੀ ਪੈ ਰਹੀ ਹੈ। ਰਾਏਬਰੇਲੀ ਦੇ ਵਿੱਚ ਇੱਕ ਵਾਲਮੀਕੀ ਲੜਕੇ ਦੀ ਮੌਤ ਹੁੰਦੀ ਹੈ, ਬੁਰੀ ਤਰ੍ਹਾਂ ਉਹਨੂੰ ਕੁੱਟ ਮਾਰ ਕੇ, ਮਤਲਬ ਅੰਗ ਪੈਰ ਤੋੜ ਕੇ ਉਹਨੂੰ ਮਾਰਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦੇ ਉੱਪਰ ਪਿਸ਼ਾਬ ਕਰਕੇ ਉਹ ਵੀਡੀਓ ਵਾਇਰਲ ਕੀਤੀ ਜਾਂਦੀ ਹੈ। ਇਹ ਲਗਾਤਾਰ ਘਟਨਾਵਾਂ ਜਿਹੜੀਆਂ ਹੋ ਰਹੀਆਂ ਹੈ, ਮੈਂ ਸਮਝਦਾ ਇਹ ਬੀਜੇਪੀ ਦੇ ਵੱਲੋਂ ਤੇ ਆਰਐਸਐਸ ਦੇ ਵੱਲੋਂ ਫੈਲਾਈ ਜਾ ਰਹੀ ਨਫ਼ਰਤ ਦੀ ਰਾਜਨੀਤੀ ਦੇ ਕਰਕੇ ਹੋ ਰਹੀ ਹੈ। ਲੋਕਾਂ ਦੀ ਮਾਨਸਿਕਤਾ ਜਿਹੜੀ ਆ ਉਹ ਇਸ ਪਾਸੇ ਨੂੰ ਤੋਰ ਰਹੇ ਆ, ਇਸ ਕਰਕੇ ਘਟਨਾਵਾਂ ਵਾਪਰਦੀਆਂ, ਇਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ। ਅੱਜ ਦਾ ਜਿਹੜਾ ਇਹ ਮੀਟਿੰਗ ਕਰਨ ਦਾ ਸਾਡਾ ਮਕਸਦ ਹੈ, ਅਸੀਂ 19 ਤਰੀਕ ਨੂੰ ਇਹਨਾਂ ਸਾਰੀਆਂ ਘਟਨਾਵਾਂ ਦੇ ਖਿਲਾਫ ਇੱਕ ਪ੍ਰੋਟੈਸਟ ਜਿਹੜਾ ਹੈਗਾ ਉਹ ਕਰਨ ਜਾ ਰਹੇ ਹਾਂ ਬਠਿੰਡੇ 'ਚ। ਉਹਦੇ ਲਈ ਮੈਂ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕਾਂ ਨੂੰ, ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਨੂੰ ਅਪੀਲ ਕਰੂੰਗਾ ਕਿ 19 ਤਰੀਕ ਨੂੰ ਬਠਿੰਡਾ ਵਿਖੇ ਆਓ, ਤਾਂ ਜੋ ਇਹਨਾਂ ਘਟਨਾਵਾਂ ਤੇ ਰੋਕ ਲਗਾਉਣ ਲਈ ਪੰਜਾਬ ਦੇ 40% ਦਲਿਤ ਭਾਈਚਾਰੇ ਨੂੰ, ਐਸਸੀਬੀਸੀ ਕਲਾਸ ਨੂੰ, ਮਾਈਨੋਰਿਟੀ ਦੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਆਵਾਜ਼ ਬੁਲੰਦ ਕਰ ਸਕੀਏ। ਜੋ ਨਫ਼ਰਤ ਦੀ ਰਾਜਨੀਤੀ ਬੀਜੇਪੀ ਤੇ ਆਰਐਸਐਸ ਵੱਲੋਂ ਕੀਤੀ ਜਾ ਰਹੀ ਹੈ, ਇਸ ਨਫ਼ਰਤ ਦੀ ਰਾਜਨੀਤੀ ਨੂੰ ਰੋਕਣ ਦੇ ਲਈ ਜਿੱਥੇ ਰਾਹੁਲ ਗਾਂਧੀ ਯਤਨ ਕਰ ਰਹੇ ਨੇ, ਕਾਂਗਰਸ ਪਾਰਟੀ ਦਾ ਹਰ ਵਰਕਰ ਯਤਨ ਕਰ ਰਿਹਾ ਹੈ, ਉੱਥੇ ਸਾਰੇ ਲੋਕਾਂ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਹ ਨਫ਼ਰਤ ਦੀ ਰਾਜਨੀਤੀ ਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ ਹੈ। ਇੱਥੇ ਮੈਂ ਇੱਕ ਹੋਰ ਗੱਲ ਜ਼ਰੂਰ ਕਹਿਣੀ ਚਾਹੂੰਗਾ ਇੱਕ ਦਿਨ ਘਟਨਾ ਵਾਪਰਦੀ ਹੈ, ਚੀਫ ਜਸਟਿਸ ਗਵਈ ਸਾਹਿਬ ਦੇ ਉੱਪਰ ਜੁੱਤਾ ਸੁੱਟਿਆ ਜਾਂਦਾ ਹੈ। ਫਿਰ ਘਟਨਾ ਵਾਪਰਦੀ ਹੈ, ਰੈਵਰੈਂਡ ਵਾਲਮੀਕੀ ਲੜਕੇ ਨੂੰ ਲੱਤਾਂ ਬਾਹਾਂ ਤੋੜ ਕੇ, ਮਾਰ ਕੇ ਉਹਦੇ ਉੱਪਰ ਬਾਥਰੂਮ ਕੀਤਾ ਜਾਂਦਾ ਹੈ, ਘਟਨਾ ਵਾਪਰਦੀ ਹੈ। ਉਸ ਤੋਂ ਬਾਅਦ ਏਡੀਜੀਪੀ ਸਾਹਿਬ ਨੂੰ ਖੁਦਕੁਸ਼ੀ ਕਰਨੀ ਪੈਂਦੀ ਹੈ ਤੇ ਉਹਦੀ ਧਰਮ ਪਤਨੀ ਜੋ ਸੀਨੀਅਰ ਆਈਏਐਸ ਹੈ, ਉਹ ਪ੍ਰੈਸ ਕਾਨਫਰੰਸ ਕਰਨਾ ਚਾਹੁੰਦੀ ਹੈ ਤੇ ਪੁਲਿਸ ਵੱਲੋਂ ਉਹਦੇ ਘਰ ਨੂੰ ਘੇਰਾ ਪਾ ਲਿਆ ਜਾਂਦਾ ਹੈ, ਲੋਕਾਂ ਦੀ ਕਚਹਿਰੀ 'ਚ ਗੱਲ ਨਹੀਂ ਰੱਖਣ ਦਿੱਤੀ ਜਾਂਦੀ। ਤੇ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ ਲਗਾਤਾਰ। ਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਸੁਪਰੀਮੋ ਹੈ, ਭੈਣ ਮਾਇਆਵਤੀ ਜੀ, ਮਾਇਆਵਤੀ ਜੀ ਵੱਲੋਂ ਇਕੱਠ ਕਰਕੇ ਕਿਹਾ ਜਾਂਦਾ ਹੈ ਕਿ ਭਾਜਪਾ ਦੀ ਸਰਕਾਰ ਦੂਜੀਆਂ ਸਰਕਾਰਾਂ ਨਾਲੋਂ ਚੰਗੀ ਹੈ। ਮੈਂ ਕਹਿੰਦਾ ਇਹ ਬਹੁਤ ਸ਼ਰਮਨਾਕ ਤੇ ਨਿੰਦਣਯੋਗ ਗੱਲ ਹੈ। ਜਿਸ ਗੱਲ ਨੂੰ ਲੈ ਕੇ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਬਾਬੂ ਕਾਂਸ਼ੀ ਰਾਮ ਜੀ ਨੇ ਮਿਸ਼ਨ ਸ਼ੁਰੂ ਕੀਤਾ ਸੀ ਤੇ ਦਲਿਤਾਂ ਨੂੰ ਇੱਕ ਉਮੀਦ ਜਾਗੀ ਸੀ ਕਿ ਸਾਡੀ ਆਵਾਜ਼ ਉਠਾਉਣ ਵਾਲੀ ਕੋਈ ਪਾਰਟੀ ਆਈ ਹੈ, ਪਰ ਅੱਜ ਉਹ ਪਾਰਟੀ ਬੀਜੇਪੀ ਨੂੰ ਚੰਗਾ ਕਵੇ, ਇਹ ਅਤੀ ਨਿੰਦਣਯੋਗ ਕਾਰਵਾਈ ਹੈ ਤੇ ਸਮੁੱਚੇ ਦਲਿਤ ਭਾਈਚਾਰੇ ਦੇ, ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਦੇ ਮਨਾਂ ਦੇ ਉੱਪਰ ਇਸ ਗੱਲ ਨਾਲ ਭਾਰੀ ਠੇਸ ਪਹੁੰਚੀ ਹੈ। ਜਦੋਂ ਕੋਈ ਸਾਡਾ ਆਪਣਾ ਆਪਣਿਆਂ ਤੇ ਹੁੰਦੇ ਜ਼ੁਲਮ ਨੂੰ ਦੇਖਦੇ ਹੋਏ ਜ਼ੁਲਮ ਕਰਨ ਵਾਲਿਆਂ ਦੇ ਹੱਕ ਵਿੱਚ ਖੜੇ, ਇਸ ਤੋਂ ਵੱਧ ਮੈਂ ਸਮਝਦਾ ਕੋਈ ਨਿੰਦਣਯੋਗ ਘਟਨਾ ਹੋ ਨਹੀਂ ਸਕਦੀ। ਤੇ ਜਿਨ੍ਹਾਂ ਦੀਆਂ ਇਹ ਘਟਨਾਵਾਂ ਦੇ ਜ਼ਿੰਮੇਵਾਰ ਜਿਹੜੇ ਲੋਕ ਹੈ, ਉਹਨਾਂ ਲਈ ਅਸੀਂ ਮੰਗ ਕਰਦੇ ਹਾਂ, ਉਹਨਾਂ ਦੇ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਆਈਐਨਐਸਏ ਲਾ ਕੇ ਉਹਨਾਂ ਨੂੰ ਜੇਲ੍ਹ ਤੁੰਨਿਆ ਜਾਣਾ ਚਾਹੀਦਾ ਹੈ ਤੇ ਬਾਈ ਪੂਰਨ ਦਾਸ ਦੇ ਜਿਹੜੇ ਕਾਤਲ ਹੈਗੇ ਆ, ਉਹਨਾਂ ਨੂੰ ਘੱਟੋ ਘੱਟ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਣਾ ਚਾਹੀਦਾ ਹੈ ਤੇ ਐਸਸੀ ਐਸਟੀ ਐਕਟ ਦੇ ਤਹਿਤ ਇਹਨਾਂ ਦੀ ਗ੍ਰਿਫਤਾਰੀ ਤੁਰੰਤ ਹੋਣੀ ਚਾਹੀਦੀ ਹੈ।